Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਸੁੰਦਰ ਅਤੇ ਪਿਆਰੀ ਰੀਤ ਕਰਨ ਜਾ ਰਹੇ ਹਾਂ, ਜਿਸ ਨੂੰ ਕਰਕੇ ਅਤੇ ਗਾ ਕੇ ਸਿੱਖ ਕੇ ਆਪ ਜੀ ਨੂੰ ਬਹੁਤ ਆਨੰਦ ਆਏਗਾ। ਸ਼ਹੀਦੀ ਦਿਹਾੜਿਆਂ ਮੌਕੇ ਅਤੇ ਅੰਤਮ ਅਰਦਾਸ ਸਮਾਗਮਾਂ ਵਿੱਚ ਆਪ ਜੀ ਇਹ ਪੜ੍ਹ ਸਕੋਗੇ। ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਮੈਂ ਇਸ ਨੂੰ ਗਾਣਾ ਦੱਸਾਂਗਾ ਰੀਤ ਨੂੰ, ਅਤੇ ਭੈਣਾਂ ਦੇ ਸਕੇਲ ਤੋਂ ਚੌਥੇ ਕਾਲੇ ਤੋਂ ਆਪ ਜੀ ਨੂੰ ਇਹ ਰੀਤ ਗਾਣੇ ਦਾ ਤਰੀਕਾ ਦੱਸਾਂਗੇ। ਤਾਲ ਕਹਿਰਵਾਂ ਦੇ ਵਿੱਚ ਰੀਤ ਹੈ। ਰੀਤ ਦਾ ਨਾਮ ਹੈ ਮਿੱਠਾ ਲੱਗੈ ਤੇਰਾ ਭਾਣਾ, ਦਇਆ ਕਰੋ ਨਾਨਕ ਗੁਣ ਗਾਵੇ। ਆਪਾਂ ਸਭ ਤੋਂ ਪਹਿਲਾਂ ਧਿਆਨ ਨਾਲ ਆਪਾਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਕੋਈ ਵੀ ਸਟੈਪ ਮਿਸ ਨਾ ਕਰਨਾ, ਤਾਂ ਕਿ ਆਪ ਜੀ ਵਧੀਆ ਤਰੀਕੇ ਨਾਲ ਇਸ ਰੀਤ ਨੂੰ ਸਿੱਖ ਸਕੋ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਅਤੇ ਫਿਰ ਭੈਣਾਂ ਦੇ ਸਕੇਲ ਤੋਂ ਮੈਂ ਅਸਥਾਈ ਅੰਤਰਾ ਆਪ ਜੀ ਨੂੰ ਗਾ ਕੇ ਦੱਸ ਦਾਂਗਾ, ਫਿਰ ਆਪ ਜੀ ਨੇ ਸਾਰਾ ਸ਼ਬਦ ਗਾ ਲੈਣਾ ਜੀ। ਮਿੱਠਾ ਲੱਗੇ ਤੇਰਾ ਭਾਣਾ, ਮਿੱਠਾ ਲੱਗੇ ਤੇਰਾ ਭਾਣਾ, ਮਿੱਠਾ ਲੱਗੇ ਤੇਰਾ ਭਾਣਾ, ਮਿੱਠਾ ਲੱਗੇ ਤੇਰਾ ਭਾਣਾ। ਦਇਆ ਕਰੋ, ਦਇਆ ਕਰੋ, ਨਾਨਕ ਗੁਣ ਗਾਵੇ। ਦਇਆ ਕਰੋ, ਦਇਆ ਕਰੋ, ਨਾਨਕ ਗੁਣ ਗਾਵੇ। ਮਿੱਠਾ ਲੱਗੇ ਤੇਰਾ ਭਾਣਾ, ਮਿੱਠਾ ਲੱਗੇ ਤੇਰਾ ਭਾਣਾ, ਮਿੱਠਾ ਲੱਗੇ ਤੇਰਾ ਭਾਣਾ, ਮਿੱਠਾ ਲੱਗੇ ਤੇਰਾ ਭਾਣਾ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ, ਕਵਨ ਕਰਮ ਕਰ ਆਇਆ।
ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੇ, ਆਪਣਾ ਖੇਲ ਆਪ ਕਰ ਦੇਖੇ, ਕੋਇ ਨਾ ਕਰੇ ਕਰਾਇਆ, ਕੋਇ ਨਾ ਕਰੇ ਕਰਾਇਆ, ਕੋਇ ਨਾ ਕਰੇ ਕਰਾਇਆ। ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ। ਦਇਆ ਕਰੋ, ਦਇਆ ਕਰੋ, ਨਾਨਕ ਗੁਣ ਗਾਵੇ। ਦਇਆ ਕਰੋ, ਦਇਆ ਕਰੋ, ਨਾਨਕ ਗੁਣ ਗਾਵੇ। ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ। ਹੁਣ ਆਪਾਂ ਬੀਬੀਆਂ ਦੇ ਸਕੇਲ ਤੋਂ ਦੇਖਦੇ ਹਾਂ ਜੀ ਇਹ ਸ਼ਬਦ ਨੂੰ ਕਿਸ ਤਰ੍ਹਾਂ ਗਾਇਨ ਕਰਨਾ। ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ। ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਨਾਨਕ ਗੁਣ ਗਾਵੇ, ਨਾਨਕ ਗੁਣ ਗਾਵੇ। ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੇ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਕੋਇ ਨਾ ਕਰੇ ਕਰਾਇਆ, ਕੋਇ ਨਾ ਕਰੇ ਕਰਾਇਆ, ਕੋਇ ਨਾ ਕਰੇ ਕਰਾਇਆ, ਕੋਇ ਨਾ ਕਰੇ ਕਰਾਇਆ। ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ। ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ। ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ। ਇਸ ਤਰ੍ਹਾਂ ਕਰਕੇ ਆਪ ਜੀ ਨੇ ਇਹ ਸਾਰਾ ਸ਼ਬਦ ਜਿਹੜਾ ਅੰਤਰੇ ਲਗਾ ਕੇ ਆਪ ਜੀ ਨੇ ਇਸ ਤਰ੍ਹਾਂ ਗਾ ਲੈਣਾ। ਮੇਰੀ ਇੱਕੋ ਹੀ ਬੇਨਤੀ ਹੈ ਵਾਰ-ਵਾਰ ਕਿ ਆਪ ਜੀ ਨੇ ਵੱਧ ਤੋਂ ਵੱਧ ਸਪੋਰਟ ਕਰਨੀ, ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਜੇ ਆਪ ਜੀ ਨੂੰ ਪਸੰਦ ਆਵੇ। ਅਤੇ ਜਿਨ੍ਹਾਂ ਨੇ ਕਲਾਸਾਂ ਆਨਲਾਈਨ ਲੈਣੀਆਂ ਹਨ ਉਹ ਕਿਰਪਾ ਕਰਕੇ ਮੇਰੇ ਨੰਬਰਾਂ 'ਤੇ ਸੰਪਰਕ ਕਰਕੇ ਆਪ ਜੀ ਟਾਈਮਿੰਗ ਲੈ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।